ਬਾਈ ਜੀ, ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆਪਾਂ ਵੀਡੀਓ ਕੱਲ੍ਹ ਵੀ ਪਾਈ ਸੀ ਤੇ ਉਹਦੇ ਵਿੱਚ ਨਾ ਕੁਝ ਆਰਟੀਕਲ ਆਪਣੇ ਰਹਿ ਗਏ ਸੀ ਵੀਰ ਜੀ, ਕਿਉਂਕਿ ਵੀਡੀਓ ਲੰਬੀ ਬਣਦੀ ਸੀਗੀ, ਸਤਾਰਾਂ ਅਠਾਰਾਂ ਮਿੰਟਾਂ ਦੀ ਤਾਂ ਬਣ ਹੀ ਗਈ ਸੀ ਬਾਈ ਜੀ, ਪੱਚੀ ਤੀਹ ਮਿੰਟਾਂ ਦੀ ਬਣਦੀ ਸੀ, ਪਰ ਪੱਚੀ ਤੀਹ ਮਿੰਟਾਂ ਦੀ ਲੋੜ ਨਹੀਂ ਹੈ ਆਪਾਂ ਨੂੰ, ਪਾ ਨਹੀਂ ਸਕਦੇ ਆਪਾਂ, ਵੱਡੀ ਵਾਲੀ ਹੁੰਦੀ ਹੈ ਵੀਡੀਓ। ਤੇ ਆਪਣੇ ਪੰਜ ਚਾਰ ਆਰਟੀਕਲ ਰਹਿ ਗਏ ਸੀ ਤੇ ਰਹਿ ਵੀ ਬਾਈ ਕਾਹਦੇ ਗਏ ਸੀ, ਪੂਰਾ ਜਮਾ ਇਹ ਬੰਬ ਆਰਟੀਕਲ ਰਹਿ ਗਏ ਸੀ ਪੂਰੇ ਸਿਰੇ ਦੇ ਜਮਾ, ਜਿਹਦੇ ਕਢਾਈ ਵਾਲੇ ਮਸਲੀਨ ਦੁਪੱਟੇ ਤੇ ਪੂਰਾ ਜਮਾ ਟੈਵੀ ਦੇ ਬਾਹਲੇ ਵਧੀਆ ਸੂਟ ਰਹਿ ਗਏ ਸੀ ਆਪਣੇ, ਉਹ ਆਪਾਂ ਛੱਡ ਲਏ ਸੀ ਵੀਰੇ ਵੀ ਆਪਾਂ ਦੂਜੇ ਦਿਨ ਦਿਖਾਵਾਂਗੇ। ਉਹ ਵੀਰ ਜੀ ਆਪਾਂ ਅੱਜ ਤੁਹਾਨੂੰ ਦਿਖਾ ਰਹੇ ਹਾਂ ਕਾਟਨ ਦੇ ਵਧੀਆ ਚਾਰ ਪੰਜ ਆਰਟੀਕਲ ਹੈ ਪੂਰੀ ਵਧੀਆ। ਬਾਈ ਜੀ ਗੌਰ ਨਾਲ ਸੁਣਿਓ, ਉਹਦੇ ਵਿੱਚ ਤੁਹਾਨੂੰ ਵਧੀਆ ਆਪਾਂ ਕੁਆਲਿਟੀ ਦਿਖਾਵਾਂਗੇ, ਰੇਟ ਦੱਸਾਂਗੇ ਤੇ ਸਾਰੇ ਨੂੰ ਬਾਈ ਸਕਿਪ ਨਾ ਕਰਿਓ ਵੀਡੀਓ ਨੂੰ, ਪੂਰੀ ਗੌਰ ਨਾਲ ਸੁਣਿਓ। ਇਹ ਵੀਰ ਜੀ Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ, ਤੇ ਮੌੜ ਮੰਡੀ ਦੇ ਕੋਲੇ ਪਿੰਡ ਹੈ maiser khana, ਜਿੱਥੇ ਆਪਣਾ ਇਹ ਕੱਪੜੇ ਦਾ ਸ਼ੋਰੂਮ ਹੈ ਵੀਰ ਜੀ। ਬਾਈ ਜੀ ਵੀਡੀਓ ਨੂੰ ਗਾਹਾਂ ਦੀ ਗਾਹਾਂ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ, ਇਹਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਬਾਈ ਬਣ ਕੇ, ਕਿਉਂਕਿ ਗਾਹਾਂ ਦੀ ਗਾਹਾਂ ਪਤਾ ਲੱਗਦਾ ਰਹੇ। ਬਾਈ ਜੀ ਆਪਾਂ ਤੁਹਾਡਾ ਬਾਹਲਾ ਟਾਈਮ ਨਹੀਂ ਲੈਂਦੇ, ਦਸ ਕੁ ਮਿੰਟ ਹੀ ਲਵਾਂਗੇ। ਉਹ ਜਿਹੜੇ ਪੰਜ ਚਾਰ ਆਰਟੀਕਲ ਤੁਹਾਨੂੰ ਉਹੀ ਉਹੀ ਦਿਖਾਵਾਂਗੇ, ਵੱਧ ਨਹੀਂ ਦਿਖਾਉਂਦੇ। ਤੇ ਆਓ ਤੁਹਾਨੂੰ ਆਪਾਂ ਉਹ ਆਰਟੀਕਲ ਦਿਖਾਉਂਦੇ ਆ। ਉਹ ਬਹੁਤ ਟੌਪ ਦਾ ਕੱਪੜਾ ਮੰਗਾਇਆ ਵੀਰ ਜੀ ਆਪਾਂ। ਪਹਿਲਾਂ ਤਾਂ ਦੇਖੋ ਵੀਰ ਜੀ ਆਹ ਜੀ, ਇਹਦੇ ਨਾਲ ਗੌਰ ਨਾਲ ਦੇਖੋ ਵੀਰ ਜੀ, ਇਹ ਇਹਦੇ ਵਿੱਚ ਪੰਜ ਪ੍ਰਕਾਰ ਦੇ ਸੂਟ ਆ ਆਪਣੇ, ਚੈੱਕ ਕਰੋ। ਆ ਦੇਖੋ ਪੂਰਾ ਵਧੀਆ ਕੁਆਲਿਟੀ ਆ ਬਾਈ ਜੀ, ਇਹ ਵਿੱਚ ਇਹ ਟਾਈਵੀ ਚ ਕਢਾਈ ਹੈ, ਵਿੱਚ ਹੀ ਇਹਦੇ ਮਤਲਬ ਇਹ ਆਏ ਆਪਾਂ ਤੁਹਾਨੂੰ ਖੋਲ ਖੋਲ ਦਿਖਾਵਾਂਗੇ ਬਾਈ ਜੀ, ਗੌਰ ਨਾਲ ਚੈੱਕ ਕਰਿਓ ਇਹਨੂੰ। ਤੇ ਇਹ ਹੁਣ ਕਿਉਂਕਿ ਮੂਹਰੇ ਵੀਰ ਜੀ ਦੇਖੋ ਸਾਉਣ ਦਾ ਮਹੀਨਾ ਵੀ ਆ ਚੱਲਿਆ ਬਾਈ ਜੀ, ਮਿੰਟ ਦਿਨ ਰਹਿ ਗਏ ਥੋੜੇ, ਪੰਜ ਸੱਤ ਦਿਨ, ਰੱਖੜੀਆਂ ਵੀ ਆ ਗਏ, ਸਾਉਣ ਵੀ ਆ ਗਿਆ, ਤੇ ਵੱਧ ਤੋਂ ਵੱਧ ਇਹ ਚੀਜ਼ ਦੀ ਲੋੜ ਹੈ ਵੀ ਜੀ। ਪੂਰੀ ਵਧੀਆ ਗੌਰ ਨਾਲ ਸੁਣਿਓ ਤੇ ਗੌਰ ਨਾਲ ਇਹਦੇ ਰੇਟ ਦੇਖੋ ਕੀ ਕੁਆਲਿਟੀ ਹੈ। ਬਹੁਤ ਹੀ ਸੋਹਣਾ ਆਰਟੀਕਲ ਲੈ ਕੇ ਆਇਆ ਬਾਈ ਤੁਹਾਡੇ ਵਾਸਤੇ। ਤੇ ਦੇਖੋ ਬਾਈ ਜੀ ਕਿੰਨਾ ਵਧੀਆ ਕੱਪੜਾ ਹੈ, ਏਕੇ ਟੈਕਸ ਦਾ ਕੱਪੜਾ ਬਾਈ ਜੀ, ਪੂਰਾ ਵਧੀਆ। ਦੇਖੋ ਬਾਈ ਜੀ, ਚੈੱਕ ਕਰੋ ਬਾਈ ਜੀ, ਨਾ ਭੁੱਖ ਲਹਿੰਦੀ ਆ ਦੇਖ ਕੇ ਜਮਾਂ ਭੁੱਖ। ਕੁਆਲਿਟੀ ਚੈੱਕ ਕਰੋ ਪਹਿਲਾਂ, ਕਿੱਡੀ ਸੋਹਣੀ ਕੁਆਲਿਟੀ ਲੈ ਕੇ ਆਇਆ ਤੁਹਾਡੇ ਵਾਸਤੇ ਬਾਈ ਜੀ ਸਪੈਸ਼ਲ ਜਮਾ। ਕੱਲ੍ਹ ਇਹ ਪੰਜ ਚਾਰ ਸੂਟ ਆਪਣੇ ਰਹਿ ਗਏ ਸੀ, ਆਪਾਂ ਤਾਂ ਇਹ ਅੱਜ ਤੁਹਾਨੂੰ ਦਿਖਾ ਰਹੇ ਹਾਂ, ਨਹੀਂ ਤਾਂ ਵੀਡੀਓ ਕੱਲ੍ਹ ਹੀ ਪਾਈ ਸੀ, ਅੱਜ ਤਾਂ ਆਪਾਂ ਨੂੰ ਲੋੜ ਨਹੀਂ ਸੀ ਪੈਂਦੀ ਤੇ ਕੱਲ੍ਹ ਹੀ ਪਾਈ ਸੀ ਇਹ, ਨਹੀਂ ਤਾਂ ਆਪਾਂ ਨੂੰ ਲੋੜ ਨਹੀਂ ਸੀ ਪੈਂਦੀ। ਦੇਖੋ ਬਾਈ ਗੌਰ ਨਾਲ ਚੈੱਕ ਕਰੋ ਕਿੰਨਾ ਵਧੀਆ ਇਹਦਾ ਇਹ ਕੀਤਾ ਹੈ ਇਹਦਾ। ਦੇਖੋ ਬਾਈ ਗਲੇ ਦਾ ਬਣਾਇਆ ਬਹੁਤ ਵਧੀਆ ਸ਼ੌਂਕ ਦਾ, ਪੂਰੀ ਵਧੀਆ ਕਢਾਈ ਕੀਤੀ ਹੋਈ ਹੈ। ਇਹ ਆਹ ਦੁਪੱਟਾ ਬਾਈ ਜੀ ਦੇਖੋ ਇਹਦਾ ਪੂਰਾ ਸ਼ੌਂਕ ਨਾਲ ਬਾਈ ਜੀ ਦੁਪੱਟਾ, ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਤੇ ਕਿੱਡਾ ਸ਼ੌਂਕ ਨਾਲ ਦੁਪੱਟਾ ਬਣਾਇਆ ਹੋਇਆ ਬਾਈ ਜੀ।
ਦੇਖੋ ਬਾਈ ਜੀ, ਪ੍ਰਿੰਟ ਦੇਖੋ ਬਾਈ ਜੀ ਦੁਪੱਟੇ ਦਾ ਕਿੱਡਾ ਸ਼ਾਨਦਾਰ ਹੈ। ਬਹੁਤ ਹੀ ਵਧੀਆ ਬਾਈ ਜੀ ਸੂਟ ਹੈ। ਤੇ ਆਹ ਇਹਦਾ ਬਾਈ ਜੀ ਹੈਗਾ ਬਾਟਮ ਦਾ ਕੱਪੜਾ, ਕੱਪੜਾ ਬਾਟਮ ਦਾ ਜਿਹੜਾ ਉਹਨਾਂ ਨੇ ਦਿੱਤਾ ਬਾਈ ਜੀ, ਪੂਰਾ ਵਧੀਆ ਕੁਆਲਿਟੀ ਦਾ ਬਾਟਮ ਦਾ ਕੱਪੜਾ ਦਿੱਤਾ ਹੈ। ਦੇਖੋ ਕੁਆਲਿਟੀ ਚੈੱਕ ਕਰੋ ਬਾਈ ਜੀ, ਕਿੰਨਾ ਸੋਹਣਾ ਸੂਟ ਹੈ ਇਹ। ਇਹ ਪੂਰਾ ਵਧੀਆ ਕੁਆਲਿਟੀ ਹੈ, ਏਕੇ ਟੈਕਸ ਦਾ ਮਾਲ ਹੈ। ਆਹ ਵੀਰ ਜੀ ਚੈੱਕ ਕਰ ਲਓ, ਏਕੇ ਟੈਕਸ ਦਾ ਮਾਲ ਚੈੱਕ ਕਰ ਲਓ ਬਾਈ ਜੀ। ਬਾਈ ਜੀ ਜਿਹੜੀ ਗੱਲ ਬੋਲਾਂਗੇ ਉਹੀ ਗੱਲ ਬਾਈ ਜੀ ਪੂਰੀ ਕਰਾਂਗੇ, ਕੋਈ ਆਪਾਂ ਝੂਠ ਨਹੀਂ ਮਾਰਦੇ, ਕੋਈ ਆਪਾਂ ਇਹ ਆਪ ਤਿਆਰ ਨਹੀਂ ਕਰਵਾਏ। ਵਿੱਚ ਪਤਾ ਕੀ ਕਹਿੰਦੇ ਆ ਬਾਈ ਜੀ, ਵੀਡੀਓ ਤੁਸੀਂ ਸੁਣਦੇ ਹੋਵੋਗੇ, ਬਾਈ ਜੀ ਅਸੀਂ ਇਹ ਬੁਟੀਕ ਤੇ ਤਿਆਰ ਕਰਵਾਇਆ, ਬਾਈ ਜੀ ਅਸੀਂ ਆਰਡਰ ਤੇ ਤਿਆਰ ਕਰਾਇਆ। ਬਾਈ ਜੀ ਝੂਠ ਜਮਾ ਨਹੀਂ ਮਾਰਦੇ, ਕੋਈ ਆਪਾਂ ਬੁਟੀਕ ਤੇ ਤਿਆਰ ਨਹੀਂ ਕਰਵਾਏ, ਕੋਈ ਆਰਡਰ ਤੇ ਤਿਆਰ ਨਹੀਂ ਕਰਵਾਏ ਬਾਈ ਜੀ। ਰੈਡੀਮੇਡ ਬਣਿਆ ਬਣਾਇਆ ਮਾਲ ਆਉਂਦਾ ਬਾਈ ਜੀ। ਏਕੇ ਟੈਕਸ ਕੰਪਨੀ ਆ, ਬਹੁਤ ਵੱਡੀ ਗੱਲਬਾਤ ਹੈ, ਕੋਈ ਛੋਟੀ ਗੱਲਬਾਤ ਨਹੀਂ ਜਿਹੜੀ ਇਹ ਏਕੇ ਟੈਕਸ ਦੀ ਹੈ, ਉੱਥੋਂ ਹੀ ਮਾਲ ਬਣਿਆ ਬਣਾਇਆ ਆਉਂਦਾ ਹੈ। ਪਰ ਇੱਕ ਇੰਨੀ ਕੁ ਜ਼ਰੂਰ ਤੁਹਾਨੂੰ ਬਾਈ ਜੀ ਵਾਅਦਾ ਕਰਦੇ ਆਂ ਵੀ ਅਸੀਂ ਮਾਲ ਵੀਰ ਜੀ ਇੱਕ ਨੰਬਰ ਮੰਗਵਾਉਣੇ ਆ, ਜਿਹੜਾ ਲਾਂਭਾ ਨਾ ਆਵੇ। ਆਹ ਚੈੱਕ ਕਰੋ ਬਾਈ ਜੀ ਦੂਰੀ ਆ ਕੇ। ਤੇ ਆਹ ਦੇਖੋ ਬਾਈ ਜੀ, ਦੂਸਰਾ ਰੰਗ ਹੈ ਇਹਦਾ ਡਿਜ਼ਾਈਨ ਤੇ ਦੂਸਰਾ ਰੰਗ ਬਾਈ ਜੀ। ਬਾਈ ਜੀ ਕੱਲੀ ਕੱਲੀ ਚੀਜ਼ ਬਾਈ ਜੀ ਨਾ ਐਡੀ ਸੋਹਣੀ ਚੀਜ਼ ਆ, ਦੇਖਣ ਨੂੰ ਐਂ ਜੀ ਕਰਾ ਵੀ ਦੇਖੀ ਚੱਲੀਏ ਸੂਟ ਐਡੇ ਵਧੀਆ। ਦੇਖੋ ਬਾਈ ਜੀ, ਆਹ ਬਾਟਮ ਦਾ ਕੱਪੜਾ ਬਾਈ ਜੀ ਦੇਖੋ ਨਾਲ ਪੂਰਾ ਵਧੀਆ ਬਾਈ ਜੀ ਕੱਪੜੇ ਹੈ, ਸ਼ੌਂਕ ਨਾਲ ਤਿਆਰ ਕੀਤਾ ਹੋਇਆ ਸਟਾਫ ਹੈ ਬਾਈ ਜੀ ਇਹ। ਇਹ ਨਾ ਇੱਕ ਨੰਬਰ ਕੁਆਲਿਟੀ ਹੈ ਜੀ। ਇਹ ਆਹ ਦੇਖੋ ਦੁਪੱਟਾ ਬਾਈ ਜੀ, ਦੁਪੱਟੇ ਬਾਈ ਜੀ ਉਦੋਂ ਢਾਈ ਢਾਈ ਮੀਟਰ ਦੇ ਦੁਪੱਟੇ ਆ ਪਹਿਲੀ ਗੱਲ ਤਾਂ ਬਾਈ ਜੀ। ਤੇ ਪ੍ਰਿੰਟ ਇਹਦਾ ਐਡਾ ਸ਼ੌਂਕ ਨਾਲ ਬਣਾਇਆ ਗਿਆ, ਐਡਾ ਸੋਹਣਾ ਪ੍ਰਿੰਟ ਹੈ ਬਾਈ ਜੀ, ਤੇ ਗੱਲ ਛੱਡ ਦਿਓ ਬਾਈ ਜੀ। ਪੂਰਾ ਵਧੀਆ ਪ੍ਰਿੰਟਡ ਬਣਾਇਆ ਹੋਇਆ, ਪੂਰਾ ਸ਼ੌਂਕ ਨਾਲ ਕੰਮ ਕਰਿਆ ਹੋਇਆ, ਪੂਰਾ ਫੁੱਲ ਸਾਈਜ਼ ਹੈ। ਇਹ ਆ ਆ ਗਿਆ ਵੀਰ ਜੀ। ਇੱਕ ਆ ਆਪਾਂ ਤੁਹਾਨੂੰ ਮਾਸਟਰ ਕਲਰ ਦਿਖਾਉਣੇ ਆ ਬਸ, ਉਦੋਂ ਗਾਹਾਂ ਆਪਣੇ ਕੋਲ ਟਾਈਮ ਵੀ ਜੀ ਬਹੁਤ ਘੱਟ ਹੈ, ਹੋਰ ਵੀ ਦਿਖਾਵਾਂਗੇ। ਇੱਕ ਤੁਹਾਨੂੰ ਆਹ ਮਾਸਟਰ ਕਲਰ ਦਿਖਾਉਣਾ ਮੈਂ, ਤੇ ਇਹ ਵੀ ਦੇਖਿਓ। ਆਹ ਮਾਸਟਰ ਕਲਰ ਦੀ ਬਾਈ ਜੀ ਬਾਟਮ ਹੈ, ਜਿਹੜਾ ਬਾਟਮ ਦਾ ਕੱਪੜਾ ਨਾ ਬਾਈ ਜੀ, ਇਹ ਵੀ ਬਹੁਤ ਵਧੀਆ ਕੱਪੜਾ ਲਾਇਆ ਹੋਇਆ ਹੈ। ਐ ਨਹੀਂ ਹੈ ਜੀ ਵੀ ਕੋਈ ਊਂ ਉੱਲ ਪੁੱਲ ਜਿਹਾ ਕੀਤਾ, ਉਹ ਨਹੀਂ ਕੰਮ ਹੈਗਾ ਇਹਦਾ, ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈ। ਇਹ ਆਹ ਦੇਖੋ ਵੀ ਜੀ, ਹੁਣ ਇਹ ਆਹ ਡਿਜ਼ਾਈਨ ਦਾ ਹੋਰ ਆ ਬਾਈ ਜੀ। ਦੇਖੋ ਆਪਾਂ ਤੁਹਾਨੂੰ ਤਿੰਨ ਸੂਟ ਦਿਖਾਏ ਆ ਬਾਈ ਜੀ, ਤਿੰਨੇ ਸੂਟਾਂ ਦਾ ਅਲੱਗ-ਅਲੱਗ ਡਿਜ਼ਾਈਨ ਆ ਬਾਈ ਜੀ, ਅਲੱਗ ਰੰਗ ਹੈ ਜੀ, ਅਲੱਗ ਹੀ ਫਲਾਵਰ ਹੈ ਜੀ। ਬਾਈ ਜੀ ਪੂਰਾ ਸ਼ੌਂਕ ਦਾ ਕੰਮ ਕੀਤਾ ਹੋਇਆ, ਪੂਰਾ ਵਧੀਆ। ਇਹ ਆਹ ਵੀ ਜੀ ਦੇਖੋ ਬਾਟਮ ਦਾ ਕੱਪੜਾ, ਜਿਹੜਾ ਬਾਟਮ ਦਾ ਕੱਪੜਾ ਬਾਈ ਜੀ ਇਹ ਵੀ ਪੂਰਾ ਜਮਾਂ ਐ ਇੱਕ ਨੰਬਰ ਕੱਪੜਾ ਲਾਇਆ ਹੋਇਆ ਵੀ ਜੀ ਇਹਦਾ, ਦੇਖੋ ਵੀ ਜੀ। ਤੇ ਬਾਈ ਜੀ ਆਹ ਇਹਦਾ ਤੁਹਾਨੂੰ ਦਿਖਾਉਣਾ ਹੈ ਇਹ ਮਾਸਟਰ ਕਲਰ ਰੰਗ ਸੀ। ਇਹਦੇ ਵਿੱਚ ਰੰਗ ਬਾਈ ਜੀ ਦੋ ਤਿੰਨ ਰੰਗ ਆਪਣੇ ਇਹਦੇ ਚ ਹੋਰ ਹੈਗੇ ਆ, ਪਰ ਸਮਾਂ ਨਹੀਂ ਆਪਾਂ ਨੂੰ ਇਜਾਜ਼ਤ ਦਿੰਦਾ, ਨਹੀਂ ਤੁਹਾਨੂੰ ਉਹ ਵੀ ਦਿਖਾ ਆਂਦੇ, ਤੇ ਸਮਾਂ ਘੱਟ ਹੈ ਵੀਰ ਜੀ, ਇਕੱਲੀ ਇਕੱਲੀ ਚੀਜ਼ ਆਪਾਂ ਦਿਖਾ ਨਹੀਂ ਸਕਦੇ। ਪਰ ਬਾਈ ਜੀ ਤੁਸੀਂ ਯਕੀਨ ਰੱਖਿਓ, ਆਪਾਂ ਤੁਹਾਨੂੰ ਕੁਆਲਿਟੀ ਇੱਕ ਨੰਬਰ, ਕੁਆਲਿਟੀ ਪੱਖੋਂ ਨਹੀਂ ਆਪਾਂ ਵੀਰ ਜੀ ਕੋਈ ਸਮਝੌਤਾ, ਆਪਣਾ ਕੁਆਲਿਟੀ ਆਪਾਂ ਇੱਕ ਨੰਬਰ ਦਿਖਾਉਣੇ ਆ। ਤੇ ਆਹ ਦੇਖੋ ਬਾਈ ਜੀ, ਰੰਗ ਹੋਰ ਵੀ ਆਪਣੇ ਕੋਲੇ ਬਹੁਤ ਜ਼ਿਆਦਾ ਆ। ਦੇਖੋ ਆਹ ਉਧਰ ਪਏ, ਆਪਾਂ ਰੰਗ ਨਹੀਂ ਦਿਖਾ ਨਹੀਂ ਸਕਦੇ ਬਾਈ ਜੀ। ਕੁਆਲਿਟੀ ਬੰਨਿਓ ਤੁਸੀਂ ਚਿੰਤਾ ਨਾ ਕਰੋ, ਕੁਆਲਿਟੀ ਬਹੁਤ ਵਧੀਆ, ਇੱਕ ਨੰਬਰ ਤੇ ਕੁਆਲਿਟੀ ਹੈ। ਇਹ ਇੱਕ ਬਾਈ ਜੀ ਉਹ ਉਸੇ ਗੱਲ 'ਚ ਉਹੀ ਬ੍ਰਾਂਡ ਉਹੀ ਬ੍ਰਾਂਡ ਹੈ ਇਹ। ਇਹ ਹੁਣ ਇੱਕ ਇੱਕ ਤੁਹਾਨੂੰ ਆਹ ਹੋਰ ਦਿਖਾਉਂਦੇ ਆ, ਇਹ ਕੇ ਟੈਕਸ ਦਾ ਕੱਪੜਾ ਬਾਈ ਜੀ। ਇਹ ਆਹ ਦੇਖੋ, ਚੈੱਕ ਕਰੋ, ਇਹ ਬਾਈ ਜੀ ਪੌਂਚਾ ਵਰਕ ਹੈ ਬਾਈ ਜੀ, ਦੇਖੋ ਆਪਣੀ। ਇਹ ਆਹ ਤਾਂ ਆ ਗਈ ਬਾਈ ਜੀ ਕਮੀਜ਼ ਆਪਣੀ ਪੂਰੀ। ਬਾਈ ਜੀ ਗੌਰ ਨਾਲ ਚੈੱਕ ਕਰੋ, ਗੌਰ ਨਾਲ ਦੇਖੋ ਇਹ ਵੀ ਕੀ ਗੱਲਬਾਤ ਹੈ। ਤੇ ਆਹ ਬਾਈ ਜੀ ਇਹਦਾ ਨਾ ਪੌਂਚਾ ਵਰਕ ਆਇਆ ਹੋਇਆ ਹੈ, ਇਹ ਟੈਵੀ ਦੇ ਵਿੱਚ ਡਿਜ਼ਾਈਨ ਕੱਢੇ ਹੋਇਆ ਬਾਈ ਜੀ। ਦੇਖੋ, ਇਹ ਦੇਖੋ ਵੀਰ ਜੀ ਕਿੰਨਾ ਸ਼ੌਂਕ ਨਾਲ ਕੰਮ ਕੀਤਾ ਹੋਇਆ। ਆਹ ਪੌਂਚਾ ਵਰਕ ਹੈ ਵੀਰ ਜੀ। ਤੇ ਕੱਪੜਾ ਬਾਈ ਜੀ ਤੁਸੀਂ ਇਹ ਕੇਰਾਂ ਇੱਕ ਵਾਰੀ ਦੇਖ ਲਓ ਨਾ ਕੱਪੜਾ ਇਹ, ਤੇ ਕੱਪੜੇ ਬੰਨਿਓ ਬਾਈ ਜੀ ਤੁਸੀਂ ਮੰਨ ਜਾਓਗੇ ਆਪ ਹੀ ਵੀ ਹਾਂ ਕੱਪੜਾ ਹੈਗਾ ਗੱਲਬਾਤ। ਬਹੁਤ ਹੀ ਵਧੀਆ ਇੱਕ ਨੰਬਰ ਗੱਲਬਾਤ ਹੈ ਇਹਦੀ। ਆਹ ਦੇਖੋ ਵੀਰ, ਇਹ ਆਹ ਦੁਪੱਟਾ ਬਾਈ ਜੀ, ਟੈਵੀ ਦਾ ਨਾਲ ਦੁਪੱਟਾ ਦਿੱਤਾ ਹੈ ਕੀਤਾ ਹੋਇਆ, ਬਹੁਤ ਹੀ ਸੋਹਣਾ ਤੇ ਬਹੁਤ ਹੀ ਹੌਲਾ ਇੱਕ ਨੰਬਰ ਦੁਪੱਟਾ ਇਹਦਾ। ਦੇਖੋ ਚੈੱਕ ਕਰੋ, ਇਹ ਵੀ ਜੀ ਪੌਂਚਾ ਵਰਕ ਹੈ ਜੀ, ਪੌਂਚਾ ਵਰਕ। ਇਹ ਆ ਮਤਲਬ ਜਿਹੜਾ ਤੁਸੀਂ ਕਹਿੰਦੇ ਨਾ ਆਹ ਚੀਜ਼ ਹੈ, ਇਹ ਪੌਂਚਾ ਵਰਕ ਬਣਾਇਆ ਹੋਇਆ ਜੀ ਆਪਣਾ, ਤਿਆਰ ਕੀਤਾ ਹੋਇਆ ਇਹ। ਇਹ ਆਹ ਦੇਖੋ ਜੀ, ਇੱਕ ਤੁਹਾਨੂੰ ਕਲਰ ਹੋਰ ਦਿਖਾਉਣਾ ਜੀ, ਆਹ ਦੇਖ ਲਓ, ਆਹ ਕੁਆਲਿਟੀ ਚੈੱਕ ਕਰੋ। ਇਹ ਬਾਈ ਜੀ ਹੁਣ ਸਾਰਾ ਤਾਂ ਆਪਾਂ ਨਹੀਂ ਦਿਖਾ ਸਕਦੇ, ਚਲੋ ਤੁਹਾਨੂੰ ਮੇਨ ਮੇਨ ਚੀਜ਼ ਦਿਖਾ ਦਿੰਦੇ ਆ। ਆਹ ਇੱਕ ਆਹ ਰੰਗ ਦੇਖੋ ਬਾਈ ਜੀ, ਕਿੰਨਾ ਸੋਹਣਾ ਰੰਗ ਹੈ, ਦੇਖੋ ਕੁਆਲਿਟੀ ਚੈੱਕ ਕਰੋ ਬਾਈ ਜੀ, ਕਿੰਨੀ ਸੋਹਣੀ ਕੁਆਲਿਟੀ ਹੈ। ਇਹ ਪੌਂਚਾ ਵਰਕ ਹੈ ਬਾਈ ਜੀ, ਨਵਾਂ ਨਵਾਂ ਹੀ ਆਰਟੀਕਲ ਆਇਆ ਹੋਇਆ ਇਹਦੇ ਚੋਂ। ਇਹ ਆਹ ਚੈੱਕ ਕਰੋ ਬਾਈ ਜੀ, ਦੇਖੋ ਬਾਈ ਜੀ ਕਿੰਨਾ ਸੋਹਣਾ ਕਮਾਲ ਦਾ ਜਮਾ ਕੁਆਲਿਟੀ ਹੈ। ਦੇਖੋ ਜੀ ਪੌਂਚਾ ਵਰਕ ਹੈ ਵੀ ਜੀ ਇਹ। ਤੇ ਕੱਪੜਾ ਬਾਈ ਜੀ, ਕੱਪੜੇ ਪਿੱਛੋਂ ਤੁਸੀਂ ਇਹਨੂੰ ਇਹ ਨਹੀਂ ਕਹਿ ਸਕਦੇ ਵੀ ਇਹ ਕੀ ਗੱਲਬਾਤ ਹੈ ਬਾਈ ਜੀ। ਬਹੁਤ ਸੋਹਣਾ ਕੱਪੜਾ, ਇੱਕ ਨਾ ਇੱਕ ਵਾਰੀ ਪਰਖ ਕੇ ਅਜ਼ਮਾ ਕੇ ਦੇਖੋ ਵੀ ਕੱਪੜਾ ਕੀ ਗੱਲਬਾਤ ਹੈ। ਇਹ ਟੈਵੀ ਹੈ ਵੀ ਜੀ, ਟੈਵੀ ਦਾ ਮਾਲ ਤੁਹਾਨੂੰ ਦਿਖਾਉਣਾ, ਟੈਵੀ ਤੇ ਪੌਂਚਾ ਵਰਕ ਆਇਆ ਹੋਇਆ। ਦੇਖੋ ਬਾਈ ਜੀ ਦੁਪੱਟਾ ਦੇਖੋ ਕਿੱਡਾ ਸੋਹਣਾ ਤੇ ਹੌਲਾ ਫੁੱਲ ਵਰਗਾ ਦੁਪੱਟਾ, ਟੈਵੀ ਦਾ ਦੁਪੱਟਾ ਬਾਈ ਜੀ ਇਹ। ਤੇ ਆਹ ਦੇਖੋ ਬਾਈ ਜੀ, ਇਹਦੇ ਵਿੱਚ ਬਾਈ ਜੀ ਦੇਖੋ ਰੰਗ ਤੁਹਾਨੂੰ ਹੋਰ ਦਿਖਾ ਦਿੰਦੇ ਆ ਬਾਈ ਜੀ। ਇਹਦੇ ਵਿੱਚ ਦੇਖੋ, ਆਹ ਦੇਖੋ ਬਾਈ ਜੀ, ਬਹੁਤ ਵਧੀਆ ਕਮਾਲ ਦੀ ਆਈਟਮ ਹੈ ਬਾਈ ਜੀ ਇਹ। ਆਹ ਦੇਖੋ, ਇਹ ਆਹ ਦੇਖੋ ਵੀਰ ਜੀ, ਊਂ ਤਾਂ ਆਮ ਤਾਂ ਬੰਦੇ ਇਹ ਦੱਸਦੇ ਨਹੀਂ ਵੀਰ ਜੀ, ਜਿਹੜਾ ਇਹ ਤੁਹਾਨੂੰ ਸਟੱਫ ਹੁਣ ਮੈਂ ਦਿਖਾਇਆ, ਇਹਦਾ ਬਾਜ਼ਾਰ 'ਚ ਜੇ ਆਪਾਂ ਰੇਟ ਦੀ ਗੱਲ ਕਰੀਏ ਬਾਈ ਜੀ, ਬਾਈ ਸੌ, ਦੋ ਹਜ਼ਾਰ, ਪੱਚੀ ਸੌ ਰੇਟ ਬਾਈ ਜੀ ਇਹਦਾ ਲੈਂਦੇ ਆ। ਪਰ Manjinder cloth house ਦਾ ਰੇਟ ਵੀ ਜੀ ਸੋਲਾਂ ਸੌ ਰੁਪਿਆ ਰੇਟ, ਕੱਲੇ ਪੀਸ ਦਾ ਅਸੀਂ ਸੋਲਾਂ ਸੌ ਰੁਪਿਆ ਰੇਟ ਦੇਵਾਂਗੇ ਜੀ। ਜੇ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਰੀਸੇਲਰ ਹੈ, ਜਿਹਨੇ ਵੀ ਬਾਈ ਨੇ ਗਾਹਾਂ ਜਾ ਕੇ ਵੇਚਣਾ, ਉਹਨੂੰ ਬਾਈ ਜੀ ਆਪਾਂ ਬਹੁਤ ਪੜਤੇ ਨਾਲ ਲਾਵਾਂਗੇ। ਸਾਡਾ ਸਕਰੀਨ ਤੇ ਨੰਬਰ ਚੱਲ ਰਿਹਾ, ਇਹ ਨੰਬਰ ਤੇ ਸਾਡੇ ਨਾਲ ਕਨੈਕਟ ਕਰ ਲੇ। ਤੇ ਕੱਪੜੇ ਬੰਨੀਓ ਬਾਈ ਤੁਸੀਂ, ਲਾਜਵਾਬ ਕੱਪੜਾ ਬਾਈ ਜੀ, ਬਹੁਤ ਹੀ ਸ਼ਾਨਦਾਰ ਕੱਪੜਾ, ਇੱਕ ਨੰਬਰ ਕੱਪੜਾ। ਸੋਲਾਂ ਸੌ ਰੁਪਿਆ ਬਾਈ ਜੀ ਕੱਲੇ ਕੱਲੇ ਸੂਟ ਦਾ ਰੇਟ ਹੈ। ਦੁਕਾਨਦਾਰੀ ਵਾਸਤੇ ਬਾਈ ਜੀ ਲਾਵਾਂਗੇ ਲੈਸ। ਆਓ ਵੀਰ ਜੀ, ਹੁਣ ਆਪਾਂ ਤੁਹਾਨੂੰ ਦੂਜੀ ਆਈਟਮ ਦਿਖਾਉਨੇ ਆ। ਆਹ ਦੇਖੋ, ਰੇਟ ਇਹਦਾ ਵੀ ਬਾਈ ਜੀ ਸੋਲਾਂ ਸੌ ਰੁਪਏ ਇਹਦਾ ਵੀ ਜਿਹੜਾ ਹੁਣ ਤੁਹਾਨੂੰ ਦਿਖਾ ਰਹੇ ਆ। ਇਹ ਬਾਈ ਜੀ ਟੈਬੀ ਆ, ਇਹ ਕਰੋ ਚੈੱਕ ਵੀਰ ਜੀ। ਇਹ ਜਿਵੇਂ ਆਪਾਂ ਟੈਬੀ ਦਾ ਕੱਪੜਾ ਨਹੀਂ ਸੀ ਬਾਈ ਜੀ, ਉਹ ਚੀਜ਼ ਆ ਬਾਈ ਜੀ। ਇਹ ਜੀ ਕਢਾਈ ਕੀਤੀ ਹੋਈ ਆ ਵਰਕ ਮੂਰੇ ਫਰੰਟ ਤੇ। ਆਹ ਚੀਜ਼ ਦੇਖੋ ਕਿੰਨੀ ਸੋਹਣੀ ਸ਼ਾਨਦਾਰ ਕਢਾਈ ਕੀਤੀ ਹੈ ਜੀ। ਇਹਦਾ ਵੀ ਨਾਲ ਪੌਂਚਾ ਵਰਕ ਕੀਤਾ ਹੋਇਆ ਜੀ ਨਾਲ ਦੀ ਨਾਲ। ਬਾਈ ਜੀ ਕੱਪੜਾ ਬਾਰ-ਬਾਰ ਕਹਿਣਾ ਫਿਰ ਮੈਨੂੰ ਉਹੀ ਗੱਲ ਫੇਰ ਬਾਈ ਜੀ, ਕੱਪੜੇ ਹੀ ਬਹੁਤ ਸ਼ਾਨਦਾਰ ਕੱਪੜਾ ਹੈ। ਇਹ ਦੇਖੋ ਬਾਈ ਜੀ, ਆਹ ਬਾਈ ਜੀ ਪੌਂਚਾ ਵਰਕ ਕੀਤਾ ਹੋਇਆ ਤੇ ਆਹ ਇਹਦੀ ਸ਼ਾਈਨਿੰਗ ਦੇਖੋ ਬਾਈ ਜੀ, ਸ਼ਾਈਨਿੰਗ ਆਹ ਚੀਜ਼ ਦੀ ਚੀਜ਼ ਦੇਖੋ ਵੀਰ ਜੀ, ਕਿੰਨੀ ਸੋਹਣੀ ਕਢਾਈ ਕੀਤੀ। ਆਹ ਦੇਖੋ ਬਾਈ ਜੀ, ਗੌਰ ਨਾਲ ਚੈੱਕ ਕਰੋ ਬਾਈ ਜੀ, ਕਿੰਨਾ ਸੋਹਣਾ ਪੌਂਚਾ ਵਰਕ ਕੀਤਾ ਹੋਇਆ। ਤੇ ਜਿਹੜਾ ਆਹ ਚੀਜ਼ ਆ ਬਾਈ, ਇਹ ਫਰੰਟ ਕੱਢਿਆ ਹੋਇਆ ਉਹਦਾ, ਤੇ ਜ਼ੂਮ ਕਰਕੇ ਦਿਖਾਇਓ। ਇਹ ਟੈਬੀ ਆ ਬਾਈ ਜੀ, ਟੈਬੀ, ਇਹ ਤੇ ਕੋਈ ਲਾਈਨਿੰਗ ਨਹੀਂ ਲੱਗਦੀ ਬਾਈ ਜੀ। ਜਿਹੜੀ ਇਹਦੇ ਲਾਈਨਿੰਗ ਹੈ ਬਾਈ ਜੀ, ਲਾਈਨਿੰਗ ਨਹੀਂ ਲੱਗਦੀ। ਇੱਕ ਵਾਰ-ਵਾਰ ਤੁਹਾਨੂੰ ਇਹ ਦੱਸ ਰਿਹਾ ਵੀ ਜੀ, ਆਮ ਟੈਬੀ ਪਤਲੀ ਹੁੰਦੀ ਹੈ, ਇਹ ਟੈਬੀ ਤੇ ਲਾਈਨਿੰਗ ਨਹੀਂ ਲੱਗਦੀ, ਇਹ ਇਹ ਵੀ ਜ਼ਿੰਮੇਵਾਰੀ ਹੈ। ਆਹ ਦੇਖੋ ਵੀਰ ਜੀ ਦੁਪੱਟਾ ਇਹਦਾ, ਟੈਬੀ ਦਾ ਦੁਪੱਟਾ ਨਾਲ ਜੀ, ਨਾਲ ਉੱਤੇ ਵਰਕ ਕੀਤਾ ਦੁਪੱਟੇ ਤੇ ਵੀ, ਸਿਰਿਆਂ ਤੇ ਵਰਕ ਹੋਇਆ ਹੋਇਆ। ਦੇਖੋ ਜੀ, ਬਹੁਤ ਸ਼ਾਨਦਾਰ ਵਰਕ ਹੋਇਆ। ਦੇਖੋ ਜੀ ਕਿੰਨੀ ਵਧੀਆ ਮੀਨਾਕਾਰੀ ਕੀਤੀ ਹੋਈ ਹੈ, ਦੇਖੋ ਜੀ ਦੋਨੇ ਪਾਸੇ। ਇੱਕ ਤੁਹਾਨੂੰ ਬਾਈ ਜੀ ਹੋਰ ਦਿਖਾਉਨੇ ਆ, ਇਹ ਆ ਵੀ ਉਸੇ ਸੂਟ ਤੇ ਹੀ ਹੈ। ਕਰੋ ਚੈੱਕ ਬਾਈ ਜੀ, ਦੇਖੋ ਬਾਈ ਜੀ ਕਿੰਨਾ ਸੋਹਣਾ ਇਹਦੇ ਤੇ ਮੀਨਾਕਾਰੀ ਕੀਤਾ ਹੋਇਆ ਹੈ। ਦੇਖੋ ਬਾਈ ਜੀ, ਬਾਈ ਜੀ ਦੇਖ ਦੇਖ ਬਾਈ ਜੀ ਨਾ, ਇੰਨਾ ਸੋਹਣਾ ਕੱਪੜਾ ਇਹ, ਬਹੁਤ ਹੀ ਵਧੀਆ ਕੱਪੜਾ। ਇਹ ਆ ਵੀ ਜੀ ਇਹਦਾ ਦੇਖੋ, ਇਹਦਾ ਕੀਤਾ ਪੌਂਚਾ ਵਰਕ। ਹਾਂ, ਆਹ ਦੁਪੱਟਾ ਬਾਈ ਜੀ ਇਹਦਾ। ਤੇ ਵੀ ਜੀ ਆਹ ਦੇਖੋ ਇਹਦੇ ਇਹਦੇ ਪ੍ਰਿੰਟ ਦੇਖੋ ਬਾਈ ਜੀ, ਦੇਖੋ ਇਹ ਆਹ ਦੇਖੋ। ਇਹ ਬਾਈ ਜੀ ਬਾਰ-ਬਾਰ ਬਸ ਦਿਖਾਉਣ ਦਾ ਬਸ ਆਈ ਆ ਬਾਈ ਜੀ, ਤੁਹਾਨੂੰ ਦੋ ਤਿੰਨ ਦਿਖਾਤੇ। ਬਹੁਤ ਹੀ ਵਧੀਆ ਸ਼ੌਂਕ ਦਾ ਕੱਪੜਾ ਬਾਈ ਜੀ, ਏਕੇ ਟੈਕਸ ਦਾ ਮਾਲ ਹੈ ਵਿੱਚ। ਆਹ ਦੇਖੋ ਜੀ, ਆਹ ਦੇਖੋ। ਹੁਣ ਵੀਰ ਜੀ ਤੁਹਾਨੂੰ ਆਪਾਂ ਇੱਕ ਹੋਰ ਕਾਟਨ ਦਾ ਦਿਖਾਉਂਦੇ ਆ ਜੀ, ਉਹ ਵੀ ਪੌਂਚਾ ਵਰਕ ਹੈ ਜੀ, ਉਹਦਾ ਮਾੜਾ ਰੇਟ ਦਾ ਥੋੜਾ ਰਿਆਤ ਹੁੰਦਾ ਬਾਈ ਜੀ। ਇਹ ਆਹ ਦੇਖੋ ਉਹ ਮਾਲ, ਆਹ ਦੇਖੋ ਬਾਈ ਜੀ, ਦੇਖੋ ਬਾਈ ਜੀ ਕਿੰਨਾ ਸੋਹਣਾ ਇਹਦੀ ਵੀ ਮੂਹਰੇ ਫਰੰਟ ਤੇ ਕਿੰਨਾ ਵਧੀਆ ਕਢਾਈ ਕੀਤੀ ਹੋਈ ਹੈ। ਚੈੱਕ ਕਰੋ ਬਾਈ ਜੀ ਸਮਾਰ ਕੇ।
ਇਹ ਬਾਈ ਜੀ ਪਿਓਰ ਕਾਟਨ ਦਾ ਕੱਪੜਾ, ਇਹ ਚੈੱਕ ਕਰੋ ਸਮਾਰ ਕੇ ਹੁਣ ਬਾਈ ਜੀ, ਖੁੱਲਿਆ ਸਮਾਰ ਕੇ ਹੁਣ ਦੇਖੋ, ਚੈੱਕ ਕਰੋ, ਇਹ ਚੈੱਕ ਕਰੋ ਬਾਈ ਜੀ। ਬਾਈ ਜੀ ਪਹਿਲਾਂ ਕੱਪੜੇ ਦੀ ਸ਼ਾਈਨਿੰਗ ਦੇਖੋ ਬਾਈ ਜੀ, ਕਿਵੇਂ ਸ਼ਾਈਨਿੰਗ ਪਈ ਹੈ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਕਾਟਨ ਦਾ ਕੱਪੜਾ ਹੈ, ਕੋਈ ਇਹ ਤੇ ਬਾਈ ਜੀ ਲਾਈਨਿੰਗ ਨਹੀਂ ਲੱਗਦੀ। ਇਹ ਆਹ ਉੱਤੇ ਇਹਨੇ ਦਿੱਤਾ ਹੈ ਪੌਂਚਾ ਵਰਕ ਬਾਈ ਜੀ ਇਹਦਾ, ਦੇਖੋ ਚੈੱਕ ਕਰੋ, ਆਹ ਦੇਖੋ ਪੌਂਚਾ ਵਰਕ ਬਾਈ ਜੀ ਇਹਦਾ। ਬਾਈ ਜੀ ਆਹ ਜਿਹੜੀ ਕੀਤੀ ਹੈ ਨਾ ਮੀਨਾਕਾਰੀ ਇਹਦੀ, ਆਹ ਚੀਜ਼ ਬਹੁਤ ਸੋਹਣੀ ਕੀਤੀ ਹੋਈ ਹੈ ਬਾਈ ਜੀ। ਆਹ ਦੇਖੋ, ਇਹ ਇਹਦੇ ਐਸ ਢੰਗ ਨਾਲ ਬਾਈ ਜੀ ਡੱਬੀਦਾਰ ਬਣਾਈ ਹੋਈ ਆ। ਆਹ ਦੇਖੋ ਥੱਲੇ ਮੇਰਾ ਹੱਥ ਦਿਸੀ ਜਾਂਦਾ ਬਾਈ ਜੀ, ਡੱਬੀ ਬਣੀ ਹੋਈ ਹੈ ਇਹਦੀ, ਬਹੁਤ ਹੀ ਸੋਹਣਾ ਮਤਲਬ ਕੱਢਿਆ। ਆਹ ਦੇਖੋ ਜੀ ਦੁਪੱਟਾ ਇਹਦੇ ਨਾਲ ਦਿੱਤਾ ਹੈ ਇਹਨਾਂ ਨੇ ਮਸਲੀਨ ਦਾ ਜੀ, ਦੇਖੋ ਚੈੱਕ ਕਰੋ ਬਾਈ ਜੀ, ਦੁਪੱਟਾ ਮਸਲੀਨ ਦਾ ਨਾਲ ਦਿੱਤਾ ਹੋਇਆ ਹੈ। ਤੇ ਐ ਇਹਦੇ ਤੇ ਬਾਈ ਆਹ ਕੱਢਿਆ ਹੋਇਆ, ਦੇਖੋ ਚੈੱਕ ਕਰੋ ਬਾਈ ਜੀ। ਇੱਕ ਵਾਰੀ ਜ਼ਰੂਰ ਆ ਕੇ ਇਹਨੂੰ ਦੇਖ ਕੇ ਜਾਓ, ਇਹ ਤਾਂ ਐਡੀ ਵਧੀਆ ਚੀਜ਼ ਹੈ, ਗੱਲ ਹੀ ਛੱਡ ਦਿਓ। ਦੇਖੋ ਤੇ ਆਹ ਚੀਜ਼ਾਂ ਬਾਈ ਜੀ ਦੇਖੋ, ਇੱਕ ਤੁਹਾਨੂੰ ਬਾਈ ਜੀ ਆਹ ਆਈਟਮ ਖੋਲ ਕੇ ਦਿਖਾਵਾਂਗੇ ਤੇ ਟਾਈਮ ਬਾਈ ਜੀ ਆਗਿਆ ਨਹੀਂ ਦਿੰਦਾ, ਕੀ ਕਰੀਏ। ਤੇ ਬਾਈ ਜੀ ਇੱਕ ਤੁਹਾਨੂੰ ਮੈਂ ਦੱਸਤੀ ਬਾਈ ਜੀ, ਸੂਟ ਲਾ ਜਵਾਬ ਆ ਬਾਈ ਜੀ। ਕੱਪੜਾ ਕਾਹਦਾ ਨਾ ਬਾਈ ਜੀ, ਬਹੁਤ ਸ਼ਾਨਦਾਰ ਕੱਪੜਾ। ਆਹ ਦੇਖੋ ਬਾਈ ਜੀ, ਬਾਈ ਜੀ ਇੱਕ ਇਹ ਦੱਸਦੀ ਆਪਾਂ ਨੂੰ ਸਾਰਾ ਪੌਂਚਾ ਵਰਕ ਸਾਰਾ ਹੈ ਜੀ ਇਹ। ਜਿੰਨਾ ਵੀ ਇਸ ਨੂੰ ਅੱਜ ਅਸੀਂ ਕੱਪੜਾ ਦਿਖਾਇਆ ਨਾ ਵੀਰ ਜੀ, ਇਹ ਕੋਈ ਟੈਬੀ ਹੈ, ਚਾਹੇ ਕਾਟਨ ਹੈ, ਚਾਹੇ ਕੋਈ ਵੀ ਹੈ, ਇਹਦਾ ਬਾਈ ਜੀ ਪੌਂਚਾ ਵਰਕ ਹੈ ਸਾਰੇ ਦਾ। ਆਹ ਦੇਖੋ ਜੀ, ਆਪਾਂ ਸਪੈਸ਼ਲ ਪੌਂਚਾ ਵਰਕ ਲੈ ਕੇ ਆਏ ਆ ਬਾਈ ਜੀ, ਦੇਖੋ ਕਿੰਨੀ ਸ਼ਾਨਦਾਰ ਹੈ ਪੌਂਚਾ ਵਰਕ, ਦੇਖੋ ਬਾਈ ਜੀ। ਆਹ ਦੇਖੋ ਇਹ ਨਾਲ ਦੁਪੱਟਾ ਬਾਈ ਜੀ, ਆਹ ਦੇਖੋ ਆਹ ਨਾਲ ਦੁਪੱਟਾ ਹੈ ਇਹਦਾ। ਆਹ ਦੇਖੋ ਬਾਈ ਜੀ, ਬਾਈ ਜੀ ਇਹਦਾ ਰੇਟ ਆਪਾਂ ਲਾਵਾਂਗੇ ਤੁਹਾਨੂੰ ਚੌਦਾਂ ਸੌ ਰੁਪਿਆ ਰੇਟ ਹੈ ਵੀਰ ਜੀ। ਉਹਦਾ ਰੇਟ ਦੱਸਿਆ ਸੀ ਆਪਾਂ ਵੀਰ ਜੀ ਸੋਲਾਂ ਸੌ ਰੁਪਿਆ, ਇਹਦਾ ਰੇਟ ਹੈ ਬਾਈ ਜੀ ਚੌਦਾਂ ਸੌ ਰੁਪਿਆ, ਦੋ ਸੌ ਰੁਪਈਆ ਦਾ ਮਾਰਜਨ ਹੈ ਬਾਈ ਜੀ, ਕਿਉਂ ਉਹ ਟੈਵੀ ਚ ਹੈ ਜੀ, ਇਹ ਕਾਟਨ ਚ ਹੈ ਜੀ। ਬਾਈ ਜੀ ਕੁਆਲਿਟੀ ਕੱਪੜੇ ਦੀ ਬੰਨਿਓ ਬਹੁਤ ਹੀ ਟੌਪ ਦਾ ਕੱਪੜਾ ਬਾਈ ਜੀ, ਕੋਈ ਇਹਦੇ 'ਚ ਲਾਂਭਾ ਨਹੀਂ, ਏਕੇ ਟੈਕਸ ਦਾ ਮਾਲ ਹੈ। ਹਾਂਜੀ, ਬਿਨਾਂ ਲਾਉਣ ਤੋਂ ਹੈ ਜੀ ਇਹ। ਜਿੰਨਾ ਵੀ ਤੁਹਾਨੂੰ ਇਹ ਮਾਲ ਦਿਖਾਇਆ ਮੈਂ, ਇਹ ਇਹ ਬਿਨਾਂ ਲਾਉਣ ਤੋਂ ਪੌਂਚਾ ਵਰਕ ਹੈ, ਪੂਰਾ ਟੌਪ ਦਾ ਕੱਪੜਾ ਬਾਈ ਜੀ। ਬਾਈ ਜੀ ਇਹ ਬਸ ਇਹੀ ਸੀ ਆਪਣੇ ਕੋਲ ਪੰਜ ਚਾਰ ਆਰਟੀਕਲ ਤੁਹਾਨੂੰ ਛੇਤੀ ਤੋਂ ਛੇਤੀ ਦਿਖਾਏ ਆ, ਕਿਉਂ ਟਾਈਮ ਆਗਿਆ ਨਹੀਂ ਦਿੰਦਾ। ਕੱਲ੍ਹ ਹੀ ਆਪਾਂ ਵੀਡੀਓ ਬਣਾ ਕੇ ਹਟੇ ਸੀ, ਅੱਜ ਫੇਰ ਆਪਾਂ ਨੂੰ ਬਣਾਉਣੀ ਪੈਗੀ। ਤੇ ਬਾਈ ਜੀ ਦੁਕਾਨਦਾਰ ਮੇਰੇ ਵੀਰ ਭਰਾਵਾਂ ਨੂੰ ਮੇਰੀ ਬੇਨਤੀ ਹੈ ਜੀ, ਆਪਣੇ ਕੋਲੇ ਹੋਲਸੇਲ ਦਾ ਕੰਮ ਹੈ ਜੀ, ਬਹੁਤ ਹੀ ਵਧੀਆ ਕੁਆਲਿਟੀ ਦਾ ਆਪਾਂ ਕੱਪੜਾ ਰੱਖਦੇ ਹਾਂ ਜੀ। ਵੀਰ ਬਣ ਕੇ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਬਾਈ ਜੀ। ਇੱਕ ਆਪਾਂ ਕੱਲ੍ਹ ਵੀ ਬੇਨਤੀ ਕੀਤੀ ਸੀ ਵੀਰ ਜੀ ਵੀ ਮੇਰਾ ਇੱਕ ਚੈਨਲ ਬਲਕਾਰ maiser khana, Balkar maiser ਖਾਨੇ ਦੇ ਨਾਂ ਤੇ ਬਾਈ ਜੀ ਚੈਨਲ ਆਪਣਾ ਚੱਲਦਾ ਹੈ। YouTube ਤੇ ਜਾ ਕੇ ਮੇਰਾ ਨਾਮ ਭਰ ਕੇ ਚੈਨਲ ਕਰਕੇ ਵੀ ਜੀ ਸਬਸਕ੍ਰਾਈਬ ਸ਼ੇਅਰ ਬਾਈ ਬਣ ਕੇ ਉਹਨੂੰ ਵੀ ਜ਼ਰੂਰ ਕਰੋ। ਬਸ ਇੰਨੀ ਹੀ ਬੇਨਤੀ ਹੈ ਮੰਨਿਓ ਬਾਈ ਜੀ, ਇੱਕ ਵਾਰੀ ਜ਼ਰੂਰ ਆ ਕੇ ਆਪਾਂ ਨੂੰ ਦੁਕਾਨ ਤੇ ਵਿਜ਼ਿਟ ਕਰੋ ਤੇ ਗਾਹਾਂ ਦੀ ਗਾਹਾਂ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰੋ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।